ਆ ਸਾਨੂੰ ਬੜਾ ਹੀ ਇਸ ਗੱਲ ਦਾ ਬਹੁਤ ਜ਼ਿਆਦਾ ਮਨ ਨੂੰ ਹਿਰਦੇ ਹਿਰਦਾ ਸਾਡਾ ਬਲੂੰਦਰਿਆ ਗਿਆ, ਜਿਹੜਾ ਪਿਛਲੇ ਦਿਨੀ ਅੰਤਰਿਮ ਕਮੇਟੀ ਨੇ ਜੋ ਮਤਾ ਪਾ ਕੇ shri akal takhat sahib ਦੇ ਜਥੇਦਾਰ ਸਾਹਿਬ ਹੋਰਾਂ ਨੂੰ ਫਾਰਗ ਕੀਤਾ, ਬਹੁਤ ਹੀ ਅਫਸੋਸਜਨਕ ਹੈ। ਕੋਈ ਸਮਾਂ ਜਦੋਂ ਅਸੀਂ ਇਤਿਹਾਸ ਪੜ੍ਹਦੇ ਦੇਖਦੇ ਹਾਂ, ਰੋਮ ਦੇ ਪੋਪ ਦੇ ਨਾਲ ਸਾਡੇ ਇਸ ਅਹੁਦੇ ਦਾ ਜਿਹੜੀ ਤੁਲਨਾ ਕੀਤੀ ਜਾਂਦੀ ਸੀ, ਪਰ ਇਸ ਤਰੀਕੇ ਨਾਲ ਹਟਾਏ ਜਾਣਾ, ਉਤਾਰੇ ਜਾਣਾ ਇੱਕ ਸਾਡੇ ਲਈ ਮੈਂ ਸਮਝਦਾ ਬਹੁਤ ਹੀ ਵੱਡਾ ਜਿਹੜਾ ਕਿ ਮਨ ਨੂੰ ਠੇਸ ਪਹੁੰਚਾਉਣ ਵਾਲਾ ਫੈਸਲਾ। ਔਰ ਮੈਂ ਇਹ ਜ਼ਰੂਰ ਵੇਰਵਾ ਦੇਵਾਂ ਕਿ ਸਾਡੇ ਇਤਿਹਾਸ ਵਿੱਚ ਅਕਾਲੀ ਫੂਲਾ ਸਿੰਘ ਜਥੇਦਾਰ shri akal takhat sahib, ਬੜਾ ਸਤਿਕਾਰ ਸੀ ਉਹਨਾਂ ਦਾ। ਔਰ ਉਸ ਵੇਲੇ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਨੇ ਕੋਈ ਵੋਟਾਂ ਨਹੀਂ ਸੀ ਲੋਕਾਂ ਤੋਂ ਲੈਣੀਆਂ, ਉਸ ਸਮੇਂ ਮਹਾਰਾਜੇ ਸਨ ਤੇ ਉਹਨਾਂ ਨੂੰ ਵੀ ਥੰਮ ਨਾਲ ਬੰਨਿਆ ਸੀ ਔਰ ਉਹਨਾਂ ਦੇ ਨਾਲ ਦਿਲ ਖੋਲ ਕੇ ਮਦਦ ਵੀ ਉਹਨਾਂ ਦੀ ਕਰਦੇ ਸੀ। ਪੰਥ ਪ੍ਰਸਤੀ ਇੰਨੀ ਜ਼ਿਆਦਾ ਸੀ, ਜਦੋਂ ਧਰਮ ਯੁੱਧ ਹੁੰਦਾ ਸੀ ਮੂਹਰੇ ਹੋ ਕੇ ਲੜਦੇ ਸੀ। ਬਹੁਤ ਇਸ ਗੱਲ ਦਾ ਅਫਸੋਸ ਮਹਿਸੂਸ ਹੋ ਰਿਹਾ ਇਸ ਗੱਲ ਦਾ ਕਿ ਸਾਡੀ ਉਸ ਪਰੰਪਰਾ ਨੂੰ, ਉਸ ਸਥਾਨ ਨੂੰ ਜਿਹੜੀ ਢਾਹ ਲੱਗੀ ਹੈ। ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਲੜਾਈ ਲੜਦੇ ਅਕਾਲੀ ਫੂਲਾ ਸਿੰਘ ਦੀ ਸ਼ਹਾਦਤ ਹੋਈ ਸੀ। ਅਫਗਾਨਿਸਤਾਨ ਦੇ ਨਾਲ ਬਹੁਤ ਵੱਡਾ ਯੁੱਧ ਲੜਿਆ ਸੀਗਾ ਔਰ ਬਾਬਾ ਜੀ ਦੀ ਸ਼ਹਾਦਤ ਦੇ ਬਾਅਦ ਤਕਰੀਬਨ ਉੱਥੇ ਬਾਈ ਪਿੰਡਾਂ ਦੀ ਜਿਹੜੀ ਜ਼ਮੀਨ ਜਾਇਦਾਦ ਆ, ਉਹ ਉਹਨਾਂ ਦੇ ਨਾਮ, ਉਹਨਾਂ ਦੀ ਸਮਾਧ ਦੇ ਨਾਮ ਤੇ ਲਿਖਾਈ ਸੀ। ਇੱਕ ਬਹੁਤ ਵੱਡਾ ਮੈਂ ਸਮਝਦਾ ਸਾਡੇ ਉਸ ਬਹੁਤ ਵੱਡਾ ਇਤਿਹਾਸ ਹੈ। ਉਹਨਾਂ ਦੇ ਬਾਅਦ ਬਾਬਾ ਹਨੂਮਾਨ ਸਿੰਘ ਜੀ ਜਿਹੜੇ ਉਹ ਜਥੇਦਾਰ shri akal takhat sahib ਬਣੇ ਔਰ ਉਹ ਵੀ ਲੜਦੇ ਲੜਦੇ ਤਕਰੀਬਨ ਸੌ ਸਾਲ ਦੀ ਉਹਨਾਂ ਦੀ ਉਮਰ ਸੀ ਔਰ ਸਹਾਣੇ ਜਿਹੜਾ ਕਿ ਆਪਾਂ ਮੋਹਾਲੀ ਦੇ ਨਾਲ ਸ਼ਹੀਦਾਂ ਦਾ ਗੁਰਦੁਆਰਾ ਸਾਹਿਬ ਹੈ, ਉੱਥੇ ਤਕਰੀਬਨ ਉਹ ਲੜਦੇ ਲੜਦੇ ਉਹਨਾਂ ਨੇ ਉੱਥੇ ਸ਼ਹਾਦਤ ਦਿੱਤੀ ਸੀ। ਇਹ ਸਾਡੇ ਜਥੇਦਾਰਾਂ ਦੀ ਬਹੁਤ ਵੱਡੀ ਕੁਰਬਾਨੀ ਵਾਲਾ ਮੈਂ ਸਮਝਦਾ ਇਹ ਸਾਡੇ ਕੋਲ ਇਤਿਹਾਸ ਹੈ। ਤੇ ਅੱਜ ਅਸੀਂ ਜਥੇਦਾਰ ਸਾਹਿਬ ਦੇ ਨਾਲ ਜਾਂ ਜਥੇਦਾਰ ਸਾਹਿਬ ਹੋਰਾਂ ਦੇ ਅਹੁਦੇ ਨਾਲ ਜੇ ਇਸ ਤਰ੍ਹਾਂ ਦਾ ਖਿਲਵਾੜ ਹੋਊਗਾ ਤੇ ਕੁਦਰਤੀ ਗੱਲ ਆ ਸਾਡੇ ਮਨਾਂ ਵਿੱਚ ਬਹੁਤ ਠੇਸ ਪਹੁੰਚੂਗੀ। shiromani akali dal ਇੱਕ ਐਸੀ ਜਥੇਬੰਦੀ ਹੈ ਜਿਹੜੀ ਕਿ ਇਸ ਪਰੰਪਰਾ ਨੂੰ ਤਕੜਾ ਕਰਨ ਵਾਸਤੇ ਬਣਾਈ ਗਈ ਸੀ। ਸਾਡੇ ਪੁਰਾਣੇ ਸਿੱਖ ਉਹਨਾਂ ਯੋਧਿਆਂ ਨੇ ਐਸਜੀਪੀਸੀ ਬਣਾਈ, ਪ੍ਰਬੰਧਾਂ ਵਾਸਤੇ ਬਣਾਈ ਗਈ ਸੀ। ਪਰ ਅਫਸੋਸ ਇਸ ਗੱਲ ਦਾ ਹੈ ਕਿ ਉਹ ਸੰਸਥਾਵਾਂ ਜਿਹੜੀਆਂ ਸਾਡੀਆਂ ਇਸ ਪੱਧਰ ਵਾਸਤੇ ਬਣਾਈਆਂ ਗਈਆਂ ਸੀ, ਜੇ ਉਹਨਾਂ ਕਰਕੇ ਸਾਨੂੰ ਇਹ ਇਹ ਮਤਲਬ ਢਾਹ ਮਹਿਸੂਸ ਹੋ ਰਹੀ ਹੈ, ਤੇ ਮੈਂ ਸਮਝਦਾ ਕਿਤੇ ਨਾ ਕਿਤੇ ਸਾਡਾ ਇਹ ਇਹਦੇ ਵਿੱਚ ਬਹੁਤ ਵੱਡਾ ਫਰਜ਼ ਬਣਦਾ ਕਿ ਸਾਰੇ ਇਕੱਠੇ ਹੋ ਕੇ ਅਸੀਂ ਅੰਤਰਿਮ ਕਮੇਟੀ ਨੂੰ ਬੇਨਤੀ ਕਰੀਏ ਕਿ ਤੁਸੀਂ ਵੇਖੋ ਜੀ, ਹਰਜਿੰਦਰ ਸਿੰਘ ਧਾਮੀ ਸਾਹਿਬ ਜਿਹੜੇ ਪ੍ਰਧਾਨ ਐਸਜੀਪੀਸੀ ਰਹੇ, ਉਹਨਾਂ ਨੇ ਵੀ ਅਹੁਦਾ ਛੱਡਿਆ। ਇਹ ਕੋਈ ਮੈਂਬਰੀਆਂ ਜ਼ਿਆਦਾ ਵੱਡੀਆਂ ਨਹੀਂ, ਪਰ ਐਸਜੀਪੀਸੀ ਦਾ ਪ੍ਰਧਾਨ ਉਸ ਤੋਂ ਵੀ ਕਿਤੇ ਸਤਿਕਾਰਯੋਗ ਅਹੁਦਾ ਹੈ। ਉਹਨਾਂ ਨੇ ਵੀ ਇਸ ਗੱਲ ਕਰਕੇ ਛੱਡਿਆ ਸੀ, ਪਾਸੇ ਹੋਏ ਸੀ, ਲਾਂਭੇ ਹੋਏ ਸੀ, ਸਤਿਕਾਰਯੋਗ ਨੇ ਸਾਡੇ ਆਗੂ ਸਾਹਿਬਾਨ। ਤੇ ਮੈਂ ਸਮਝਦਾ ਕਿ ਸਾਨੂੰ ਉਸ ਪਰੰਪਰਾ ਨੂੰ ਤਕੜਾ ਕਰਨ ਵਾਸਤੇ ਇਹੋ ਜਿਹੇ ਵਿਅਕਤੀਆਂ ਦਾ ਸਾਥ ਦੇਣਾ ਚਾਹੀਦਾ। ਔਰ ਨਾਲ ਮੈਂ ਬੇਨਤੀ ਜ਼ਰੂਰ ਕਰੂੰਗਾ ਸਰਦਾਰ ਮਨ ਮਨਪ੍ਰੀਤ ਸਿੰਘ ਜੀ ਇਆਲੀ ਸਾਹਿਬ, ਜਿਨ੍ਹਾਂ ਨੇ ਆਪਦੇ ਵੱਲੋਂ ਪੂਰਾ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ, ਜਿਸ ਤਰ੍ਹਾਂ ਦਾ ਵੀ ਉਹ ਸਮਾਂ ਮੂਹਰੇ ਸਾਨੂੰ ਦੇਣਗੇ ਤੇ ਉਸੇ ਤਰ੍ਹਾਂ ਅਸੀਂ ਉਸ ਉਸ ਪ੍ਰਬੰਧ ਆਪਦੇ ਵੱਲੋਂ ਪੂਰਾ ਕਰਾਂਗੇ। ਔਰ ਅੱਜ ਅਸੀਂ ਸਾਰੇ ਮੋਗੇ ਜ਼ਿਲ੍ਹੇ ਵਾਲੇ ਭਾਵੇਂ ਕਿ ਨਿਮਾਣੇ ਇੱਕ ਸਿੱਖ ਤੇ ਨਿਮਾਣੇ ਸਿਪਾਹੀ ਹੋਣ ਦੇ ਨਾਤੇ ਅਸੀਂ ਆਪਦੀ ਫਰਜ਼ ਸਮਝਦੇ ਹੋਏ ਅਸੀਂ ਅੰਤਰਿਮ ਕਮੇਟੀ ਨੂੰ ਫੇਰ ਬੇਨਤੀ ਕਰਦੇ ਹਾਂ ਕਿ ਤੁਸੀਂ ਬੜੇ ਸੋਹਣਾ ਤੁਹਾਨੂੰ ਪ੍ਰਮਾਤਮਾ ਨੇ ਚਿਹਰਾ ਮੋਹਰਾ ਦਿੱਤਾ, ਤੁਸੀਂ ਗੁਰਸਿੱਖ ਹੋ ਔਰ ਤਕਰੀਬਨ ਤੁਸੀਂ ਇਹ ਜ਼ਰੂਰ ਸੰਗਤਾਂ ਦੇ ਨਾਲ ਜੋ ਸੰਗਤਾਂ ਮਹਿਸੂਸ ਕਰ ਰਹੀਆਂ ਕਿ ਜਿਵੇਂ ਆਪਾਂ ਦੇਖਦੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸੰਬੰਧਿਤ ਉਸ ਚੀਜ਼ ਨੂੰ ਤੁਸੀਂ ਆਪ ਜ਼ਰੂਰ ਫਿਰ ਤਾਂ ਰੀਥਿੰਕ ਕਰੋ, ਦੂਹਰੀ ਵਾਰ ਵਿਚਾਰ ਕਰੋ। ਅਸੀਂ ਇੱਕ ਵੱਡਾ ਇਕੱਠ ਵੀ ਇੱਥੇ ਕਰਾਂਗੇ ਔਰ ਵੱਡੇ ਇਕੱਠ ਵਿੱਚ ਸ਼ਮੂਲੀਅਤ ਸਾਰੇ ਭਰਾਵਾਂ ਨੂੰ ਦੇਵਾਂਗੇ। ਅੱਜ ਤਕਰੀਬਨ ਅਸੀਂ ਸਿੰਪਲ ਜਿਹੀ ਇੱਕ ਮੀਟਿੰਗ ਸੱਦੀ ਸੀ, ਜਿਹਦੇ ਵਿੱਚ ਅਸੀਂ ਬੜੇ ਆਪਦੇ ਹੋਰ ਆਗੂ ਸਾਹਿਬਾਨਾਂ ਨੂੰ ਅਸੀਂ ਸੱਦ ਨਹੀਂ ਸਕੇ, ਅੱਜ ਸਮਾਂ ਬੜਾ ਸ਼ਾਰਟ ਸੀਗਾ। ਪਰ ਮੈਂ ਬੇਨਤੀ ਕਰਦਾ ਕਿ ਤੁਸੀਂ ਤਕੜੇ ਹੋ ਕੇ ਸਾਰੇ ਸਾਥ ਦਿਓ ਔਰ ਅਕਾਲ ਤਖਤ ਸਾਹਿਬ ਦੀ ਇੱਕ ਉਸ ਮਰਯਾਦਾ ਨੂੰ, ਉਸ ਸਥਾਨ ਨੂੰ, ਉਹ ਸਰਵਉੱਚ ਜਿਹੜਾ ਸਥਾਨ ਆ ਸਾਡੇ ਦਿਲਾਂ ਵਿੱਚ, ਮਨਾਂ ਵਿੱਚ, ਸਾਡੀ ਆਤਮਾ ਵਿੱਚ ਵਸਿਆ ਹੋਇਆ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਉਹ ਮਹਾਨ ਸਥਾਨ ਹੈ, ਉਹਨੂੰ ਆਪਾਂ ਸਮਰਪਿਤ ਹੋਈਏ, ਤਕੜੇ ਹੋ ਕੇ ਉਹਨੂੰ ਤਕੜਾ ਕਰਨ ਵਾਸਤੇ ਔਰ ਸਾਰੇ ਸੰਸਾਰ ਦੇ ਵਿੱਚ ਉਹਦੀ ਸੁਲਹਤਾ ਵਾਸਤੇ ਆਪਦੀਆਂ ਜਿੱਥੇ ਕੁਰਬਾਨੀਆਂ ਦਿੱਤੀਆਂ ਸਿੱਖਾਂ ਨੇ, ਉਹਦੇ ਵਾਸਤੇ ਆਪਾਂ ਹਦਾ ਨਾਰਾ ਜ਼ਰੂਰ ਮਾਰੀਏ। ਬਹੁਤ ਬਹੁਤ ਧੰਨਵਾਦ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।